ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Sekhon Boutique ਤੇ ਤੁਹਾਡਾ ਸਵਾਗਤ ਹੈ। ਸੌਰੀ ਜੀ, ਪਹਿਲਾਂ ਤਾਂ ਹਨਾ ਥੋੜ੍ਹੀ ਜਿਹੀ ਪ੍ਰੋਬਲਮ ਹੋ ਰਹੀ ਸੀਗੀ ਤੇ ਤਾਂ ਕਰਕੇ ਨਹੀਂ ਵੀਡੀਓ ਪਈਆਂ ਹੈਗੀਆਂ। ਤੇ ਅੱਜ ਆਪਾਂ ਨਵੀਂ ਕਲੈਕਸ਼ਨ ਲੈ ਕੇ ਆਏ ਆਂਗੇ। ਕੁਛ ਕੁ ਪਸ਼ਮੀਨੇ ਦੇ ਸੂਟ ਨੇਗੇ, ਕੁਛ ਸ਼ਿਮਰ ਤੇ, ਕੁਛ ਵੈਲਵਟ ਤੇ ਤਿਆਰ ਹੋਏ ਨੇਗੇ ਸੂਟ ਕਸਟਮਰਾਂ ਦੇ, ਉਹ ਆਪਾਂ ਦਿਖਾਉਣੇ ਆਂਗੇ ਤੁਹਾਨੂੰ। ਜੇ ਕਿਸੇ ਭੈਣ ਨੂੰ ਪਸੰਦ ਆਉਣ ਹਨਾ, ਤੇ ਉਹ ਤੁਸੀਂ ਉਹ ਕਰ ਸਕਦੇ ਹੋ, ਲੈ ਸਕਦੇ ਹੋ, ਰੈਡੀ ਕਰਵਾ ਸਕਦੇ ਹੋਗੇ। ਤੇ ਆਜੋ ਸਟਾਰਟ ਕਰਦੇ ਹਾਂ। ਤੇ ਹਾਂਜੀ, ਆਹ ਖਾਦੀ ਤੇ ਸੂਟ ਬਣਿਆ ਹੋਇਆ ਹੈਗਾ ਆਪਣੇ ਕੋਲ, ਤੇ ਖਾਦੀ ਸਿਲਕ ਤੇ। ਤੇ ਇਹ ਉਹਨਾਂ ਨੇ ਆਪਾਂ ਨੂੰ ਦੁਪੱਟਾ ਦਿੱਤਾ ਸੀਗਾ ਐਵੇਂ ਦਾ, ਨਾਲ ਦਾ ਆਪਾਂ ਵਰਕ ਕਰਾਤਾ, ਤਿਆਰ ਕਰਵਾਤਾ ਸੂਟ, ਸੇਮ ਵਰਕ ਹੋ ਗਿਆ ਇਹ। ਇਹ ਕਿਸੇ ਕਸਟਮਰ ਦਾ ਸੂਟ ਆ ਆਪਣੇ ਦਾ। ਤੇ ਐਵੇਂ ਵੀ ਤੁਸੀਂ ਕਰਵਾ ਸਕਦੇ ਹੋਗੇ, ਆਪਦਾ ਸੂਟ ਦੇ ਕੇ ਕਰਵਾ ਸਕਦੇ ਹੋ ਜੀ, ਆਪਣੇ ਤੋਂ ਵੀ ਕੱਪੜਾ ਲੈ ਸਕਦੇ ਹੋ, ਕਰਵਾ ਸਕਦੇ ਹੋਗੇ। ਤੇ ਆ ਗਏ ਜੀ ਆਪਣੇ ਕੋਲ ਵੈਲਵਟ ਦੇ ਸੂਟ, ਮੈਚਿੰਗ ਸੂਟ ਨੇਗੇ ਇਹ ਵੈਲਵਟ ਦੇ। ਇਹ ਪਲੇਨ ਬਾਟਮ ਨੇਗੀਆਂ, ਇਹਨਾਂ ਦੇ ਆਪਾਂ ਨੇ ਜੀ ਮਸ਼ੀਨ ਵਰਕ ਕਰਵਾਇਆ ਹੈਗਾ, ਬਾਜੂ ਵਰਕ ਹੋਏ ਨੇ ਜੀ ਇਹਨਾਂ ਦੀ, ਬਾਟਮ ਵਰਕ ਹੋਈਆਂ ਨੇਗੀਆਂ। ਇਸ ਤਰ੍ਹਾਂ ਪੈਚ ਲਾ ਕੇ ਔਰਗੈਂਜੇ ਦਾ ਆਪਾਂ ਨਾਲ ਦਾ ਸੇਮ ਵਰਕ ਕਰਵਾਇਆ ਹੈਗਾ। ਤੇ ਇਹਦੀ ਬਾਟਮ ਤੇ ਵੀ ਸੇਮ ਵਰਕ ਹੈ ਜੀ, ਇਸ ਤਰ੍ਹਾਂ ਇਹਦੀ ਬਾਟਮ ਤੇ ਵਰਕ ਹੈ ਜੀ ਆਹ ਵਾਲਾ, ਆਹ ਦੇਖੋ। ਇਹ ਆਪਣੇ ਕੋਲ ਸੇਮ ਦੋ ਸੂਟ ਨੇ ਜੀ, ਜੇ ਕਿਸੇ ਭੈਣ ਨੇ ਲੈਣੇ ਹੋਣ ਸੂਟ, ਆਰਡਰ ਕਰਨਾ ਹੋਵੇ ਤਾਂ ਕਰ ਸਕਦੇ ਹੋ ਜੀ। ਸੇਮ ਹੀ, ਇੱਕ ਲਾਈਟ ਕਲਰ ਹੈ, ਇੱਕ ਡਾਰਕ ਕਲਰ ਹੈ। ਇਹ ਥੋੜ੍ਹਾ ਜਿਹਾ ਸਕਾਈ, ਡਾਰਕ ਸਕਾਈ ਆ ਗਿਆ, ਉਹ ਲਾਈਟ ਸਕਾਈ ਕਲਰ ਹੈਗਾ। ਤੇ ਇਹ ਕਰੱਸ਼ 'ਚ ਵੈਲਵਟ ਹੈ ਜੀ, ਡਾਈ ਕਰਵਾਇਆ ਸੀਗਾ ਆਪਾਂ ਨੇ, ਵਾਈਟ ਲੈ ਕੇ ਕੱਪੜਾ ਡਾਈ ਕਰਵਾਇਆ ਹੋਇਆ। ਤੇ ਆ ਗਏ ਜੀ ਆਪਣੇ ਕੋਲ ਸ਼ਿਮਰ ਦੇ ਸੂਟ। ਸ਼ਿਮਰ ਦਾ ਇਹਦਾ ਗਲਾ ਵਰਕ ਹੋਇਆ ਜੀ, ਬਾਜੂ ਵਰਕ ਹੋਏ ਨੇ, ਇਸ ਤਰ੍ਹਾਂ ਪੈਚ ਲਗਾ ਕੇ ਇਹਦਾ ਵਰਕ ਕੀਤਾ ਗਾ ਆਪਾਂ ਨੇ। ਤੇ ਇਹਦੇ ਨਾਲ ਪਲੇਨ ਬਾਟਮ ਆਊਗੀ ਜੀ ਕਰੇਵ ਦੀ। ਤੇ ਕਰੇਵ ਤੇ ਆਪਾਂ ਨਹੀਂ ਵਰਕ ਕੀਤਾ ਜੀ, ਜ਼ਿਆਦਾ ਓਵਰ ਹੋ ਜਾਂਦਾ ਸੂਟ ਉੱਤੇ, ਸਲਵਾਰ ਤੇ ਸੌਰੀ, ਤੇ ਫਿਰ ਜ਼ਿਆਦਾ ਹੈਵੀ ਜਿਹਾ ਹੋ ਜਾਂਦਾ। ਜੇ ਕਿਸੇ ਨੇ ਕਰਵਾਉਣਾ ਤਾਂ ਕਰਵਾ ਸਕਦੇ ਹੋਗੇ। ਇਹਦੇ ਵਿੱਚ ਇਹ ਕਲਰ ਆ ਗਿਆ ਜੀ ਇੱਕ, ਇਹ ਫਰੋਜੀ ਕਲਰ ਹੈ ਜੀ, ਡਾਰਕ ਉਹਦੇ ਨਾਲ, ਉਹ ਸਰਦਈ ਕਲਰ ਹੈਗਾ ਤੇ ਇਹ ਵਾਲਾ ਫਰੋਜੀ ਕਲਰ ਹੈਗਾ। ਇਹਦੇ ਗਲੇ ਦਾ ਡਿਜ਼ਾਈਨ ਵੱਖਰਾ ਹੈਗਾ ਤੇ ਉਹਨਾਂ ਦਾ ਵੱਖਰਾ ਹੈਗਾ। ਇਹਦੇ ਵੀ ਸੇਮ ਬਾਜੂ ਤੇ ਵਰਕ ਹੈ ਜੀ, ਤੇ ਇਹਦੀ ਬਾਟਮ ਤੇ ਨਹੀਂ ਵਰਕ ਹੋਇਆ ਹੋਇਆ, ਬਾਜੂ ਤੇ ਇਹਦੇ ਸੇਮ ਵਰਕ ਹੈਗਾ, ਐਵੇਂ ਪੈਚ ਲਾ ਕੇ ਵਰਕ ਹੋਇਆ ਹੋਇਆ। ਤੇ ਇਹ ਸ਼ਿਮਰ ਤੇ ਵੀ ਤੁਸੀਂ ਕਰਵਾ ਸਕਦੇ ਹੋ ਜੀ। ਆਹ ਸੇਮ ਡਿਜ਼ਾਈਨ ਆ ਗਿਆ ਜੀ ਉਹਦਾ। ਤੇ ਆਹ ਇੱਧਰ ਇਹਦਾ ਬਾਟਮ ਉਹ ਆ ਗਈ, ਬਾਜੂ ਆ ਗਈ, ਤੇ ਬਾਟਮ ਇਹਨਾਂ ਦੀ ਪਲੇਨ ਹੈ ਜੀ। ਤੇ ਜੇ ਤੁਸੀਂ ਨੇ ਆਰਡਰ ਕਰਨੇ ਹੋਣ ਜੀ ਤਾਂ ਕਰ ਸਕਦੇ ਹੋਗੇ ਆਪਾਂ ਨੂੰ। ਆਪਦਾ ਤੁਸੀਂ ਆਪਦੇ ਕੋਲੋਂ ਕੱਪੜਾ ਵੀ ਦੇ ਸਕਦੇ ਹੋਗੇ ਤੇ ਆਪਣੇ ਕੋਲੋਂ ਵੀ ਕੱਪੜਾ ਲੈ ਕੇ ਤੁਸੀਂ ਆਰਡਰ ਤਿਆਰ ਕਰਵਾ ਸਕਦੇ ਹੋਗੇ। ਤੇ ਕੁਛ ਕੁ ਆਪਣੇ ਕੋਲ ਹੈਗੇ ਨੇ ਜੀ ਪਸ਼ਮੀਨੇ ਦੇ ਸੂਟ। ਇਹ ਆਪਣੇ ਕੋਲ ਸਟਾਲ ਸੂਟ ਹੈ ਪਸ਼ਮੀਨੇ ਦਾ ਰਾਮਟੈਕਸ 'ਚ, ਤੇ ਇਹਦੇ ਨਾਲ ਬਾਟਮ ਵਰਕ ਹੈ ਜੀ, ਸੌਰੀ, ਬਾਟਮ ਵਰਕ ਨਹੀਂ ਜੀ, ਇਹਦੀ ਕਮੀਜ਼ ਤੇ ਗਲੇ ਤੇ ਇਹਦੇ ਵਰਕ ਹੈਗਾ ਇਸ ਤਰ੍ਹਾਂ, ਪੱਟੀ ਵਾਲਾ ਗਲਾ ਹੈਗਾ ਇਹਦਾ, ਵਰਕ ਹੋਇਆ ਹੋਇਆ ਤੇ ਮੂਹਰੇ ਘੇਰੇ ਤੇ ਵਰਕ ਹੈ, ਪਲੇਨ ਬਾਟਮ ਹੈ ਇਹਦੀ, ਨਾਲ ਇਹਦਾ ਸਟਾਲ ਹੈਗਾ, ਰਾਮਟੈਕਸ ਦਾ ਕੱਪੜਾ ਹੈਗਾ। ਇਹ ਲੈ ਸਕਦੇ ਹੋ ਤੁਸੀਂ ਸੂਟ ਆਪਾਂ ਨੂੰ, ਹਨਾ, WhatsApp ਤੇ ਆਰਡਰ ਕਰ ਸਕਦੇ ਹੋ, ਇਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਤੇ ਇਹਦਾ ਲੈ ਸਕਦੇ ਹੋ, ਆਰਡਰ ਦੇ ਸਕਦੇ ਹੋ ਆਪਾਂ। ਜੇ ਸਟਿਚਿੰਗ ਕਰਾਉਣੀ ਹੈ, ਸਟਿਚਿੰਗ ਵੀ ਆਪਾਂ ਕਰਾਂਗੇ। ਤੇ ਆਹ ਵਾਲਾ ਹੈਗਾ ਜੀ ਚੈੱਕ 'ਚ ਪਸ਼ਮੀਨਾ, ਇਹਦਾ ਘੇਰਾ ਬਾਜੂ ਵਰਕ ਹੈਗਾ ਤੇ ਇਹ 20 ਤੋਂ 21, 22, 23 ਘੇਰਾ ਹੋਊਗਾ ਜੀ। ਜੇ ਭੈਣ ਨੇ ਕਿਸੇ ਨੇ ਲੈਣਾ ਤਾਂ ਲੈ ਸਕਦੇ ਹੋ। ਇਹਦਾ ਪਸ਼ਮੀਨੇ ਤੇ ਵਰਕ ਹੋਇਆ ਹੋਇਆ ਹੈਗਾ, ਚੈੱਕ ਪਸ਼ਮੀਨਾ ਗਾ ਇਹ, ਤੇ ਸੇਮ ਹੀ ਇਹਦੇ ਬਾਜੂ ਹੋਣਗੀਆਂ ਤੇ ਆਹ ਇਹਦਾ ਘੇਰਾ ਹੋਇਆ ਹੋਇਆ ਹੈਗਾ। ਇਹ ਲਾਈਟ ਪਿੰਕ ਕਲਰ ਹੈ ਜੀ ਤੇ ਇੱਕ ਸਕਾਈ ਜਿਹਾ ਕਲਰ ਆਪਣੇ ਕੋਲ, ਤੇ ਉਹਦੇ ਉੱਤੇ ਇਹ ਵਾਲਾ ਵਰਕ ਹੋਇਆ। ਜੇ ਲੈਣੇ ਹੋਣ ਤੁਸੀਂ ਨੇ ਆਰਡਰ ਦੇ ਸਕਦੇ ਹੋ, ਸਾਡੇ ਕੋਲ ਸੂਟ ਬਣੇ ਹੋਏ ਨੇਗੇ, ਤਿਆਰ ਨੇਗੇ। ਸਟਿਚਿੰਗ ਕਰਵਾਉਣੀ ਆ, ਸਟਿਚਿੰਗ ਕਰਵਾ ਲਓ ਜੀ। ਤੇ ਆਪਣੇ YouTube channel ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ, ਹਨਾ, ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਕਿੱਦਾਂ ਦੀ ਕਲੈਕਸ਼ਨ ਲੱਗਦੀ ਹੈ ਆਪਦੀ। ਤੇ ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ।